ਉਹ ਸ਼ਾਇਰ ਕਹਿੰਦਾ, ਮਹਾਬਲੀ, ਤਪਸਵੀ, ਵੀਰ, ਯੋਧਾ, ਪਿਤਾ ਪੰਥ ਦਾ, ਇੱਕ ਅਕਾਲ ਦਾ ਪੁੱਤ, ਮਾਤਾ ਗੁਜਰੀ ਦੇ ਦੁੱਧ ਦੀ ਮਹਾਸ਼ਕਤੀ, ਭਈ ਮੁੜ ਕੇ ਜੰਮਣਾ ਨਹੀਂ ਉਹਦੇ ਨਾਲ ਦਾ
ਨਾਲ ਦਾ ਪੁੱਤ।
ਜਗਤ ਮਾਂ ਗੁਜਰੀ ਦੇ ਦੁੱਧ ਦੀ ਮਹਾਸ਼ਕਤੀ, ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਲੱਖ ਤੇ ਜਿਗਰ, ਵਾਲੀਏ ਕੁਲ ਆਲਮ ਦੋ ਜਹਾਨ ਵਾਲੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਮੁਕੱਦਸ ਤੇ ਪਾਵਨ ਦਾਤ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਭੁਲੇਖਾ ਜਿਹਾ ਪਈ ਜਾਂਦਾ ਭੈਣੋ ਕਿ ਤੁਹਾਡਾ ਗੁਰੂ ਗੋਬਿੰਦ ਸਿੰਘ ਨਾਲ ਕੋਈ ਵੱਟ ਦਾ ਰੌਲਾ। ਮੈਂ ਜਦੋਂ ਵੀ ਫਤਿਹ ਬੁਲਾਵਾਂ, ਤੁਹਾਡੀ ਆਵਾਜ਼ ਨਹੀਂ ਆਉਂਦੀ, ਤੁਹਾਡੀ ਆਵਾਜ਼ ਨਹੀਂ ਆਉਂਦੀ। ਤੇ ਮੈਂ ਇੱਕ ਬੇਨਤੀ ਕਰਾਂ ਤੁਹਾਨੂੰ, ਥੋੜਾ ਕੰਨ ਖੋਲ ਕੇ ਸੁਣਿਓ, ਗੁੱਸਾ ਨਾ ਜੇ ਕਰਿਓ। ਮੈਂ ਬੇਨਤੀ ਕਰਾਂ ਵੀ ਜਿਹਦੇ ਜੀਭ ਨਹੀਂ ਹੈਗੀ, ਉਹ ਨਾ ਫਤਿਹ ਬੁਲਾਇਓ। ਜਿਹਦੇ ਜੀਭ ਨਹੀਂ, ਉਹ ਫਤਿਹ ਨਾ ਬੁਲਾਇਓ, ਉਹਨੂੰ ਮਾਫ ਕੀਤਾ ਹੈ। ਭਈ ਇੱਕ ਉਹ ਜਿਹੜਾ ਜਿਹਦੇ ਕੰਨ ਨਹੀਂ ਹੈਗੇ, ਕੰਨ ਨਹੀਂ ਹੈਗੇ, ਉਹ ਵੀ ਫਤਿਹ ਨਾ ਬੁਲਾਵੇ, ਉਹ ਤੇ ਕਾਹਦਾ ਸ਼ਿਕਵਾ ਕਰੋਗੇ? ਇੱਥੋਂ ਆਵਾਜ਼ ਮਾਰੀ, ਉਹਨੂੰ ਨਹੀਂ ਸੁਣਿਆ, ਉਹ ਤੇ ਕਾਹਦਾ ਸ਼ਿਕਵਾ? ਇੱਕ ਜਿਹਦੇ ਜੀਭ ਨਹੀਂ, ਉਹ ਤਾਂ ਬੋਲ ਨਹੀਂ ਹੁੰਦਾ, ਉਹ ਤੇ ਕਾਹਦਾ ਸ਼ਿਕਵਾ? ਨਹੀਂ। ਇੱਕ ਉਹ ਤੀਜਾ ਬੰਦਾ ਕੌਣ ਹੈ ਵੀ ਜਿਹੜਾ ਕੇਵਲ ਜਲੇਬੀਆਂ ਖਾਣ ਵਾਸਤੇ ਆਇਆ ਹੈ? ਗੁਰੂ ਨਾਲ ਉਹਦਾ ਲਾਗਾ ਦੇਗਾ ਨਹੀਂ, ਕੇਵਲ ਜਲੇਬੀਆਂ ਖਾਣ ਵਾਸਤੇ ਆਇਆ, ਕੇਵਲ ਪਕੌੜਿਆਂ ਦੇ ਲੰਗਰ ਚੱਖਣ ਵਾਸਤੇ ਆਇਆ, ਵੀ ਉਹ ਵੀ ਨਾ ਫਤਿਹ ਬੁਲਾਵੇ, ਉਹਦੇ ਕਾਹਦਾ ਗੁੱਸਾ ਕਰੋਗੇ? ਤੇ ਵੀ ਜਿਹੜੇ ਗੁਰੂ ਕੇ ਪਿਆਰ ਚ ਭਿੱਜ ਕੇ ਆਏ ਹੋ ਨਾ, ਉਹ ਜ਼ਰੂਰ ਫਤਿਹ ਬੁਲਾਇਓ। ਕਿਰਪਾ ਕਰੋ, ਇੱਕ ਵਾਰੀ ਉੱਚੀ ਬੁਲੰਦ ਆਵਾਜ਼ ਵਿੱਚ ਗੁਰੂ ਬਖਸ਼ੀ ਪਾਵਨ ਦਾਤ ਮੁਕੱਦਸ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਮੈਂ ਗੱਲ ਕਰਾਂ, ਜਦੋਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਆਪਣੇ ਹੱਥਾਂ ਦੀ ਕਿਰਤ, ਆਪਣੀ ਕਿਰਤ ਨੂੰ ਧਰਮ ਬਣਾ ਕੇ ਗੰਗਾ ਦੇ ਕਿਨਾਰੇ ਤੇ ਬੈਠੇ ਹੋਏ ਨੇ, ਗੰਗਾ ਦੇ ਕਿਨਾਰੇ ਤੇ। ਹਾਂ, ਮੈਂ ਇੱਕ ਗੱਲ ਪਿੱਛੇ ਵੀ ਬੇਨਤੀ ਕੀਤੀ ਸੀ, ਜਿਹੜੇ ਲੋਕ ਧਰਮ ਨੂੰ ਕਿਰਤ ਬਣਾਉਂਦੇ ਨੇ, ਇਹ ਚੰਗਾ ਨਹੀਂ ਹੈ। ਜਿਨ੍ਹਾਂ ਲੋਕਾਂ ਦੀ ਕਿਰਤ ਧਰਮ ਹੈ, ਮਤ ਕਿਤੇ ਮੈਨੂੰ ਕਟਕਸ਼ ਨਾ ਕਰਿਓ ਵੀ ਤੂੰ ਵੀ ਤੇ ਧਰਮ ਨੂੰ ਕਿਰਤ ਬਣਾਇਆ ਹੋਇਆ। ਨਹੀਂ, ਇਹ ਮੇਰੀ ਢਾਡੀ ਕਲਾ ਮੇਰੀ ਕਲਾ ਹੈ, ਤੇ ਧਿਆਨ ਰੱਖਿਓ, ਤੇ ਧਰਮ ਨਾਲ ਜੋੜੀ ਹੋਈ ਹੈ। ਇਹ ਕਿਰਤ ਧਰਮ ਨਾਲ ਜੋੜੀ ਹੋਈ ਹੈ, ਧਰਮ ਨੂੰ ਕਿਰਤ ਨਾਲ ਨਹੀਂ ਜੋੜਿਆ ਹੋਇਆ।
ਆਓ, ਜਦੋਂ ਗੁਰਦੇਵ ਦੇ ਸਾਹਮਣੇ ਖੜਾ ਗੰਗਾ ਰਾਮ, ਕਹਿਣ ਲੱਗਾ, ਜੀ ਐ ਲਓ ਮੇਰੀ ਜੁੱਤੀ ਸਵਾਰ ਦਿਓ, ਜੁੱਤੀ ਸਵਾਰ ਦਿਓ। ਜੁੱਤੀ ਸਵਾਰ ਕੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਅੱਗੇ ਕੀਤੀ ਹੈ। ਇਹ ਬ੍ਰਾਹਮਣ ਗੰਗਾ ਰਾਮ ਕਹਿਣ ਲੱਗਾ, ਪੰਡਤ ਕਹਿਣ ਲੱਗਾ, ਜੀ ਇਹਦਾ ਇਵਜ਼ਾਨਾ ਕੀ ਲਓਗੇ, ਇਹਦੀ ਮਜ਼ਦੂਰੀ ਕੀ ਲਓਗੇ? ਭਗਤ ਰਵਿਦਾਸ ਜੀ ਮਹਾਰਾਜ, ਸਤਿਗੁਰੂ ਰਵਿਦਾਸ ਜੀ ਮਹਾਰਾਜ ਕਹਿਣ ਲੱਗੇ, ਜੀ ਤੁਸੀਂ ਜਾ ਰਹੇ ਹੋ ਗੰਗਾ ਦੇ ਇਸ਼ਨਾਨ ਤੇ, ਮੈਂ ਤੁਹਾਡੇ ਤੋਂ ਇਹਦਾ ਇਵਜ਼ਾਨਾ ਨਹੀਂ ਲਵਾਂਗਾ, ਮੈਂ ਨਹੀਂ ਇਹਦੀ ਮਜ਼ਦੂਰੀ ਲੈਣੀ। ਤੁਸੀਂ ਇੱਕ ਧਰਮ ਦਾ ਕਾਰਜ ਕਰਨ ਵਾਸਤੇ ਜਾ ਰਹੇ ਹੋ, ਪਰ ਇੱਕ ਮੇਰੀ ਬੇਨਤੀ ਹੈ ਵੀ ਮੇਰੇ ਵੱਲੋਂ ਮਾਤਾ ਗੰਗਾ ਨੂੰ ਇਹ ਮੇਰੀ ਜਾਂਦਿਆਂ ਜਾਂਦਿਆਂ ਇੱਕ ਭੇਟਾ ਪ੍ਰਵਾਨ ਚੜਾ ਦਿਓ। ਕਹਿਣ ਲੱਗੇ, ਜੀ ਭੇਟਾ ਦੱਸੋ। ਇੱਕ ਦਮੜੀ ਦਿੱਤੀ ਆਪਣੇ ਬੋਝੇ ਚੋਂ ਕੱਢ ਕੇ ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੂੰ ਕੀ ਕਹਿਣ ਲੱਗਿਆ? ਸਤਿਗੁਰੂ ਰਵਿਦਾਸ ਜੀ ਮਹਾਰਾਜ ਕੀ ਕਹਿੰਦੇ ਨੇ ਪੰਡਤ ਗੰਗਾ ਰਾਮ ਨੂੰ? ਆਓ ਚੱਲ ਲੈਣਾ ਢਾਡੀ ਜੱਥਾ ਇਉਂ ਕਹਿੰਦੇ।
ਲਓ ਪੰਡਤ ਜੀ ਦਮੜੀ ਮੇਰੀ, ਲਓ ਪੰਡਤ ਜੀ ਦਮੜੀ ਮੇਰੀ,
ਗੰਗਾ ਭੇਟ ਚੜਾ ਦੇਣੀ। ਲਓ ਪੰਡਤ ਜੀ ਦਮੜੀ ਮੇਰੀ, ਗੰਗਾ ਭੇਟ ਚੜਾ ਦੇਣੀ। ਲਓ ਪੰਡਤ ਜੀ ਦਮੜੀ ਮੇਰੀ, ਗੰਗਾ ਭੇਟ ਚੜਾ ਦੇਣੀ।
ਹੈ ਪੰਡਤ ਜੀ ਕੁੰਭ ਦੇ ਮੇਲੇ ਗੰਗਾ ਉੱਤੇ ਜਾਣਾ ਜੇ, ਦਾਸ ਨਿਮਾਣੇ ਦੇ ਵੀ ਉੱਤੇ ਇੱਕੋ ਕਰਮ ਕਮਾਣਾ ਜੇ, ਦਾਸ ਨਿਮਾਣੇ ਦੇ ਵੀ ਉੱਤੇ ਇੱਕੋ ਕਰਮ ਕਮਾਣਾ ਜੇ।
ਗੰਗਾ ਮਾਂ ਨੂੰ ਮੇਰੀ ਇੱਕੋ, ਗੰਗਾ ਮਾਂ ਨੂੰ ਮੇਰੀ ਇੱਕੋ, ਦਿਲੋਂ ਆਵਾਜ਼ ਪਹੁੰਚਾ ਦੇਣੀ। ਲਓ ਪੰਡਤ ਜੀ ਦਮੜੀ ਮੇਰੀ, ਗੰਗਾ ਭੇਟ ਚੜਾ ਦੇਣੀ। ਲਓ ਪੰਡਤ ਜੀ ਦਮੜੀ ਮੇਰੀ ਗੰਗਾ ਭੇਟ ਚੜਾ ਦੇਣੀ।
ਬਹੁਤ ਹੀ ਮਾਣ ਸਨਮਾਨਯੋਗ ਮੇਰੀਆਂ ਛੋਟੀਆਂ ਵੱਡੀਆਂ ਭੈਣਾਂ ਵੱਲੋਂ ਅਥਾਹ ਮਾਣ ਸਤਿਗੁਰ ਰਵਿਦਾਸ ਜੀ ਮਹਾਰਾਜ ਦੇ ਪਾਵਨ ਪਵਿੱਤਰ ਇਤਿਹਾਸ ਦਾ ਸਨਮਾਨ ਭੇਜਿਆ। ਸਾਹਿਬ ਜੀ ਰਹਿਮਤ ਕਰਨ, ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ, ਬੱਚਿਆਂ ਨੂੰ ਉੱਚੀ ਵਿੱਦਿਆ, ਲੰਮੀ ਉਮਰ ਦੀ ਦਾਤ, ਕੇਸਾਂ ਦੀਆਂ ਦਾਤਾਂ ਤੇ ਅੰਮ੍ਰਿਤ ਦੀਆਂ ਦਾਤਾਂ ਦੇ ਕੇ ਸਤਿਗੁਰੂ ਨਵਾਜ਼ਣ। ਮੇਰੇ ਸੌ ਬਹੁਤ ਹੀ ਮਾਣ ਸਨਮਾਨਯੋਗ ਗਿਆਨੀ ਗੁਰਮੇਲ ਸਿੰਘ ਜੀ ਕਾਲੇ ਕੇ ਬਰਨਾਲੇ ਵਾਲਾ ਢਾਡੀ ਜਥਾ, ਜਿਨ੍ਹਾਂ ਦੇ ਨਾਲ ਮੈਨੂੰ ਬੜਾ ਲੰਮਾ ਸਮਾਂ ਬਤੀਤ ਕਰਨ ਦਾ ਮੌਕਾ ਮਿਲਿਆ, ਉਹਨਾਂ ਵੱਲੋਂ ਬਹੁਤ ਸਾਰਾ ਸਨਮਾਨ ਭੇਜ ਕੇ ਨਵਾਜ਼ਿਆ ਗਿਆ। ਸਤਿਗੁਰੂ ਚੜ੍ਹਦੀ ਕਲਾ ਕਰਨ। ਮੇਰੇ ਛੋਟੇ ਭਰਾ ਭਾਈ ਬੂਟਾ ਸਿੰਘ ਜੀ ਹੇੜੀ ਕੇ, ਭਾਈ ਬੂਟਾ ਸਿੰਘ ਜੀ ਹੇੜੀ ਕੇ, ਪੰਥ ਪ੍ਰਸਿੱਧ ਸਰੰਗੀ ਵਾਦਕ, ਜਿਹੜੇ ਕਿ ਇੰਟਰਨੈਸ਼ਨਲ ਤੌਰ ਤੇ ਬੜੇ ਫੇਮਸ ਨੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਭੇਜਿਆ ਗਿਆ, ਸਤਿਕਾਰ ਭੇਜਿਆ ਗਿਆ। ਸਾਹਿਬ ਜੀ ਰਹਿਮਤ ਕਰਨ। ਇਸੇ ਤਰ੍ਹਾਂ ਦੇਸ਼ ਵਿਦੇਸ਼ ਅੰਦਰ ਸਤਿਗੁਰੂ ਗੁਰਦੇਵ ਜੀ ਦੇ ਪੰਥ ਦਾ ਪ੍ਰਚਾਰ ਕਰਨ ਦਾ ਬਲ, ਬੁੱਧ, ਤਾਕਤ, ਹਿੰਮਤ ਬਖਸ਼ਣ। ਸਨਮਾਨਯੋਗ ਸਰਦਾਰ ਗੁਰਜੰਟ ਸਿੰਘ ਜੀ ਮੈਂਬਰ ਸਾਹਿਬਾਨ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਸਨਮਾਨਯੋਗ ਸਕੱਤਰ ਸਾਹਿਬ ਜੋ ਸਵੇਰ ਤੋਂ ਲੈ ਕੇ ਸੈਕਟਰੀ ਦੀ ਸੇਵਾ ਨਿਭਾ ਰਹੇ ਨੇ, ਸਟੇਜ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਭੇਜਿਆ ਗਿਆ। ਮੇਰੇ ਛੋਟੇ ਵੀਰਾਂ ਵੱਲੋਂ ਅਥਾਹ ਸਤਿਕਾਰ। ਔਰ ਇਹਦੇ ਚੰਦ ਲਫ਼ਜ਼ ਢਾਡੀ ਜਥਾ ਇਉਂ ਕਹਿ ਰਿਹਾ।
ਸ਼ਰਧਾ ਦੇ ਨਾਲ ਜਾ ਕੇ ਦਮੜੀ ਭੇਟ ਕਰੀਂ ਤੂੰ ਮੇਰੀ, ਮੈਥੋਂ ਨਹੀਂ ਚੁਕਾਈ ਜਾਣੀ, ਪੰਡ ਕਰਜ਼ੇ ਦੀ ਤੇਰੀ ਏ। ਮੈਥੋਂ ਨਹੀਂ ਚੁਕਾਈ ਜਾਣੀ, ਪੰਡ ਕਰਜ਼ੇ ਦੀ ਤੇਰੀ ਏ। ਸ਼ਰਧਾ ਦੇ ਨਾਲ ਜਾ ਕੇ ਦਮੜੀ ਭੇਟ ਕਰੀਂ ਤੂੰ ਮੇਰੀ, ਮੈਥੋਂ ਨਹੀਂ ਚੁਕਾਈ ਜਾਣੀ, ਪੰਡ ਕਰਜ਼ੇ ਦੀ ਤੇਰੀ ਏ। ਮੈਥੋਂ ਨਹੀਂ ਚੁਕਾਈ ਜਾਣੀ, ਪੰਡ ਕਰਜ਼ੇ ਦੀ ਤੇਰੀ ਏ।
ਆਪਣੀ ਆਸ ਬੁਝਾ ਕੇ ਗੰਗਾ, ਆਪਣੀ ਆਸ ਬੁਝਾ ਕੇ ਗੰਗਾ, ਮੇਰੀ ਪਿਆਸ ਬੁਝਾ ਦੇਣੀ।
ਲਓ ਪੰਡਤ ਜੀ ਦਮੜੀ ਮੇਰੀ ਗੰਗਾ ਭੇਟ ਚੜਾ ਦੇਣੀ। ਲਓ ਪੰਡਤ ਜੀ ਦਮੜੀ ਮੇਰੀ ਗੰਗਾ ਭੇਟ ਚੜਾ ਦੇਣੀ। ਹੱਥ ਕੱਢਿਆ ਨਾ ਗੰਗਾ ਮਾਂ ਨੇ, ਦਮੜੀ ਫਿਰ ਫੜਾਉਣੀ ਨਾ। ਕਿਤੇ ਫਾਲਤੂ ਚੀਜ਼ ਸਮਝ ਕੇ ਪਾਣੀ ਵਿੱਚ ਵਗਾਉਣੀ ਨਾ। ਕਿਤੇ ਫਾਲਤੂ ਚੀਜ਼ ਸਮਝ ਕੇ ਪਾਣੀ ਵਿੱਚ ਵਗਾਉਣੀ ਨਾ।
ਇਸੇ ਤਰ੍ਹਾਂ ਅਮਾਨਤ ਮੇਰੀ, ਇਸੇ ਤਰ੍ਹਾਂ ਅਮਾਨਤ ਮੇਰੀ, ਮੇਰੇ ਕੋਲ ਪਹੁੰਚਾ ਦੇਣੀ।
ਲਓ ਪੰਡਤ ਜੀ ਦਮੜੀ ਮੇਰੀ ਗੰਗਾ ਭੇਟ ਚੜਾ ਦੇਣੀ। ਲਓ ਪੰਡਤ ਜੀ ਦਮੜੀ ਮੇਰੀ ਗੰਗਾ ਭੇਟ ਚੜਾ ਦੇਣੀ। ਲਓ ਪੰਡਤ ਜੀ ਦਮੜੀ ਮੇਰੀ ਗੰਗਾ ਭੇਟ ਚੜਾ ਦੇਣੀ। ਹੋ
ਇਹਨੂੰ ਜਾਤ ਦਾ ਹੰਕਾਰ ਚੜਿਆ ਸੀ, ਮੈਂ ਉਹ ਸੁਪਰੀਮ ਜਾਤੀ ਦਾ। ਇਹਦੇ ਮਨ ਵਿੱਚ ਆਇਆ ਵੀ ਇਹ ਚਮਿਆਰ ਦੇਖੋ ਕਿੱਡੀਆਂ ਕਿੱਡੀਆਂ ਡੀਂਗਾਂ ਮਾਰਦਾ। ਅਸੀਂ ਮੁੱਢ ਕਦੀਮੀ ਬ੍ਰਾਹਮਣ, ਅਸੀਂ ਉੱਚੀ ਕੁੱਲ ਦੇ, ਅਸੀਂ ਸੁਪਰੀਮ ਕੁੱਲ ਦੇ, ਤੇ ਇਹਦੀ ਦਮੜੀ ਅੱਜ ਤੱਕ ਸਾਡੇ ਪੁਰਖਿਆਂ ਦੀ ਦਮੜੀ ਤੇ ਕਿਤੇ ਗੰਗਾ ਮਾਤਾ ਨੇ ਹੱਥ ਕੱਢ ਕੇ ਨਹੀਂ ਲਈ। ਜਿਵੇਂ ਉਹਦਾ ਹੰਕਾਰ ਭੰਨਿਆ, ਉਹ ਅਗਲਿਆਂ ਪੰਨਿਆਂ ਵਿੱਚ ਕਹਿਣ ਦਾ ਯਤਨ ਕਰਾਂਗਾ ਕਿਵੇਂ ਹੰਕਾਰ ਭੰਨਿਆ। ਜਾਤ ਪਾਤ ਦਾ ਹੰਕਾਰ, ਉਹਨੂੰ ਬੜਾ ਬੁਖਾਰ ਚੜਿਆ ਸੀ ਹੰਕਾਰ ਦਾ, ਜਾਤ ਦਾ ਹੰਕਾਰ, ਉਹਨੂੰ ਚੜਿਆ ਸੀ ਬੁਖਾਰ। ਤੇ ਧਿਆਨ ਰੱਖਿਓ ਕਿਵੇਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਇਹਦਾ ਹੰਕਾਰ ਭੰਨਿਆ, ਉਹ ਅਗਲੇ ਪੜਾਅ ਤੇ ਕਹਿਣ ਦਾ ਯਤਨ ਕਰਾਂਗੇ। ਹੁਣ ਅਗਲਾ ਪ੍ਰੋਗਰਾਮ ਸਨਮਾਨਯੋਗ ਸਕੱਤਰ ਸਾਹਿਬ ਜੀ ਆਪ ਜੀ ਦੇ ਨਾਲ ਸਾਂਝਾ ਕਰਨਗੇ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਤਰਸੇਮ ਸਿੰਘ ਜੀ ਖੇਤਲਾ ਔਰ ਉਹਨਾਂ ਦਾ ਸਮੁੱਚਾ ਜਥਾ। ਹੁਣ ਮੈਂ ਬੇਨਤੀ ਕਰਾਂਗਾ ਭੈਣ ਪ੍ਰੀਤ ਕੌਰ ਧੂਰੀ ਜੀ, ਸਮੇਂ ਦਾ ਜ਼ਰੂਰ ਧਿਆਨ ਰੱਖਿਓ ਜੀ, ਤੁਹਾਡੇ ਕੇਵਲ 5 ਮਿੰਟ ਨੇ, ਕਿਉਂਕਿ 3:30 ਵੱਜ ਚੁੱਕੇ ਨੇ ਕਿ ਹਜੇ ਸਾਡੇ ਕੋਲ 4 ਪੜਾਅ ਪੂਰੇ ਸਹੀ ਬਾਕੀ ਨੇ, ਤੇ ਜੇ ਇੱਕ ਇੱਕ ਘੰਟਾ ਵੀ ਤਾਂ ਲਾਈਏ ਤਾਂ 7 ਵੱਜ ਸਕਦੇ ਨੇ, 7:30। ਇਸ ਕਰਕੇ ਬੇਨਤੀ ਹੈ ਵੀ ਕੇਵਲ 5 ਮਿੰਟ ਵਾਸਤੇ ਪ੍ਰੀਤ ਕੌਰ ਧੂਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ ਜੀ। ਆਵਾਜ਼ ਖੋਲ ਦੋ ਜੀ, ਆਵਾਜ਼ ਖੋਲ ਦੋ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਸਤਿਕਾਰਯੋਗ ਆ, ਬਹੁਤ ਹੀ ਭਾਗਾਂ ਵਾਲੇ ਆ ਜੋ ਆਪ ਸੰਤਾਂ ਦੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਏ। ਸਾਰੀ ਹੀ ਸੰਗਤ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸੋ ਇੱਕੋ ਕਵਿਤਾ ਕਹਿਣ ਦਾ ਹੁਕਮ ਹੈ, ਸਮੇਂ ਦੇ ਵਿੱਚ ਰਹਿ ਕੇ ਆਪ ਜੀ ਦੇ ਸਾਹਮਣੇ ਕਵਿਤਾ ਹੀ ਪੇਸ਼ ਕਰਨ ਲੱਗੀ ਹਾਂ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ।
ਰੱਬ ਭੇਸ ਬਦਲ ਕੇ ਆਇਆ ਨੀ, ਡੇਰਾ ਕਾਸ਼ੀ ਦੇ ਵਿੱਚ ਲਾਇਆ ਨੀ, ਚਲੋ ਦਰਸ਼ਨ ਕਰੀ ਲੋ ਜਾ ਕੇ ਉਸ ਨੂਰੀ ਅਵਤਾਰ ਦਾ। ਰੱਬ ਭੇਸ ਬਦਲ ਕੇ ਆਇਆ ਨੀ, ਡੇਰਾ ਕਾਸ਼ੀ ਦੇ ਵਿੱਚ ਲਾਇਆ ਨੀ, ਚਲੋ ਦਰਸ਼ਨ ਕਰ ਲੋ ਜਾ ਕੇ ਉਸ ਨੂਰੀ ਅਵਤਾਰ ਦਾ। ਨੀ ਮਾਏ ਗੁਰੂ ਮੇਰਾ ਰੂਪ ਕਰਤਾਰ ਦਾ। ਰੱਬ ਭੇਸ ਬਦਲ ਕੇ ਆਇਆ ਨੀ, ਡੇਰਾ ਕਾਸ਼ੀ ਦੇ ਵਿੱਚ ਲਾਇਆ ਨੀ, ਚਲੋ ਦਰਸ਼ਨ ਕਰ ਲੋ ਜਾ ਕੇ ਉਸ ਨੂਰੀ ਅਵਤਾਰ ਦਾ। ਨੀ
ਗੁਰੂ ਮੇਰਾ ਰੂਪ ਕਰਤਾਰ ਦਾ ਨੀ ਮੈਂ, ਗੁਰੂ ਮੇਰਾ ਰੂਪ ਕਰਤਾਰ ਦਾ। ਵੇ ਲੋਕੀ ਸਾਰੇ ਨਕਲੀ ਤਿਲਕ ਲਗਾਉਂਦੇ ਨੇ, ਸੂਤ ਤੇ ਧਾਗੇ ਵੱਟ ਕੇ ਗਲੀ ਵਿੱਚ ਪਾਉਂਦੇ ਨੇ। ਵੇ ਲੋਕੀ ਸਾਰੇ ਨਕਲੀ ਤਿਲਕ ਲਗਾਉਂਦੇ ਨੇ, ਸੂਤ ਦੇ ਰੱਸੇ ਵੱਟ ਕੇ ਗਲੀ ਵਿੱਚ ਪਾਉਂਦੇ ਨੇ। ਉਹਨੇ ਅਸਲੀ ਜੰਜੂ ਪਾਏ ਨੀ, ਨਾਗਣ ਨੂੰ ਕੱਟ ਦਿਖਾਏ ਨੀ। ਚਲੋ ਦਰਸ਼ਨ ਕਰ ਲੋ ਜਾ ਕੇ ਉਸ ਨੂਰੀ ਅਵਤਾਰ ਦਾ ਨੀ ਮੈਂ, ਗੁਰੂ ਮੇਰਾ ਰੂਪ ਕਰਤਾਰ ਦਾ ਨੀ ਮੈਂ, ਗੁਰੂ ਮੇਰਾ ਰੂਪ ਕਰਤਾਰ ਦਾ। ਲੋਕਾਂ ਪਹਾੜਾਂ ਵਿੱਚ ਕੁੱਲੀ ਉਸਨੇ ਪਾਈ ਏ, ਪਰ ਸ਼ੀਸ਼ ਮਹਿਲ ਤੋਂ ਵੱਧ ਸਤੀ ਰੁਸ਼ਨਾਈ ਏ। ਲੋਕਾਂ ਪਹਾੜਾਂ ਵਿੱਚ ਕੁੱਲੀ ਉਸਨੇ ਪਾਈ ਏ, ਪਰ ਸ਼ੀਸ਼ ਮਹਿਲ ਤੋਂ ਵੱਧ ਸਦੀ ਰੁਸ਼ਨਾਈ ਏ। ਉਹ ਜੋੜੇ ਨਹੀਂ ਉਹ ਕੱਟਦਾ ਨੀ, ਦੁੱਖ ਜਨਮ ਜਨਮ ਦੇ ਕੱਟਦਾ ਨੀ। ਚਲੋ ਦਰਸ਼ਨ ਕਰ ਲੋ ਜਾ ਕੇ ਉਸ ਨੂਰੀ ਅਵਤਾਰ ਦਾ ਨੀ ਮੈਂ, ਗੁਰੂ ਮੇਰਾ ਰੂਪ ਕਰਤਾਰ ਦਾ ਨੀ ਮੈਂ, ਗੁਰੂ ਮੇਰਾ ਰੂਪ ਕਰਤਾਰ ਦਾ। ਉਹਦੇ ਚਰਨਾਂ ਦੇ ਵਿੱਚ ਮਾਏ ਗੰਗਾ ਵਗਦੀ ਏ, ਪੁੱਛ ਝਾਲਾ ਕੋਲੋਂ ਗੱਲ ਜੇ ਝੂਠੀ ਲੱਗਦੀ ਏ। ਉਹਦੇ ਚਰਨਾਂ ਦੇ ਵਿੱਚ ਮਾਏ ਗੰਗਾ ਵਗਦੀ ਏ, ਪੁੱਛ ਝਾਲਾ ਕੋਲੋਂ ਗੱਲ ਜੇ ਝੂਠੀ ਲੱਗਦੀ ਏ। ਉਹਦਾ ਕੋਨਾ ਅੰਮ੍ਰਿਤ ਪਾਣੀ ਨੀ, ਮੈਂ ਪੀ ਕੇ ਰਮਜ ਪਛਾਣੀ ਨੀ। ਚਲੋ ਦਰਸ਼ਨ ਕਰ ਲੋ ਜਾ ਕੇ ਉਸ ਨੂਰੀ ਅਵਤਾਰ ਦਾ। ਨੀ ਮੈਂ ਗੁਰੂ ਮੇਰਾ ਰੂਪ ਕਰਤਾਰ ਦਾ। ਉਹਦੇ ਦਰ ਤੇ ਸ਼ੀਸ਼ ਝੁਕਾਉਂਦੀ ਦੁਨੀਆ ਸਾਰੀ ਏ, ਚੰਨ ਗੁਰਾਇਆ ਵਾਲਾ ਉਹਦਾ ਲਖਾਰੀ ਏ। ਉਹਦੇ ਦਰ ਤੇ ਸ਼ੀਸ਼ ਝੁਕਾਉਂਦੀ ਦੁਨੀਆ ਸਾਰੀ ਏ, ਚੰਨ ਗੁਰਾਇਆ ਵਾਲਾ ਉਹਦਾ ਲਖਾਰੀ ਏ। ਜਿਹੜਾ ਉਹਦੇ ਦਰ ਤੇ ਆਉਂਦਾ ਨੀ, ਮੂੰਹ ਮੰਗੀਆਂ ਮੁਰਾਦਾਂ ਪਾਉਂਦਾ ਨੀ, ਚਲੋ ਦਰਸ਼ਨ ਕਰ ਲੋ ਜਾ ਕੇ ਉਸ ਨੂਰੀ ਅਵਤਾਰ ਦਾ। ਨੀ ਮੈਂ ਗੁਰੂ ਮੇਰਾ ਰੂਪ ਕਰਤਾਰ ਦਾ। ਨੀ ਮੈਂ ਗੁਰੂ ਮੇਰਾ ਰੂਪ ਕਰਤਾਰ ਦਾ। ਗੁਰੂ ਮੇਰਾ ਰੂਪ ਕਰਤਾਰ ਦਾ। ਗੁਰੂ ਮੇਰਾ ਰੂਪ ਕਰਤਾਰ ਦਾ। ਬਹੁਤ ਸਾਰੀ ਸੰਗਤਾਂ ਵੱਲੋਂ ਬਹੁਤ ਸਾਰਾ ਸਤਿਕਾਰ। ਵਾਹਿਗੁਰੂ ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ੇ।